ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਚਾਰ ਵੜਾ ਦਿਖਾਵਾਂਗੇ, ਇੱਕ ਸੂਈ ਵੀ ਤੇ ਤਿੰਨ ਦੋ ਸੂਈਆਂ ਵੀ, ਦੋ ਗੱਭਣਾਂ।
ਦੋ।
ਡਿਟੇਲ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਬਰ- ਸ਼ਹਿਰ ਬਰਨਾਲਾ, ਬੱਬਰਾਂ ਦੇ ਕੋਠੇ, ਰਾਮਗੜੀਆ ਗੁਰਦੁਆਰਾ।
ਬਰਨਾਲਾ ਸ਼ਹਿਰ ਤੋਂ ਬਾਹਰ ਨਿਕਲਦੇ ਆ ਬੱਬਰਾਂ ਦੇ ਕੋਠੇ।
ਬੱਬਰਾਂ ਦੇ ਕੋਠੇ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਇਕਿਆਸੀ ਜ਼ੀਰੋ ਜ਼ੀਰੋ ਅੱਠ ਸੌ ਇਕਵੰਜਾ।
ਅਠਾਨਵੇਂ ਸੱਤ ਸੌ ਇਕਿਆਸੀ ਚਾਰ ਬੜਾ ਦਿਖਾਵਾਂਗੇ, ਦੋ ਗੱਭਣਾਂ, ਦੋ ਸੂਈਆਂ ਵੀ।
ਜ਼ੀਰੋ ਜ਼ੀਰੋ ਅੱਠ ਸੌ ਇਕਵੰਜਾ। ਹਾਂਜੀ।
ਪਹਿਲਾ ਨੰਬਰ ਜਿਹੜੀ ਸੂਈ ਵੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਸੂਈ ਹੈ ਜੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਸਵੇਰੇ ਸੂਈ ਹੈ ਜੀ ਪੰਜ ਵਜੇ।
ਬੱਚਾ ਕੀ ਦਿੱਤਾ?
ਵੱਛੀ ਦਿੱਤੀ।
ਪਿੱਛੇ ਇਹਦੇ ਐਚ ਐਫ ਦੀ ਬੱਚੀ ਹੈਗੀ। ਜੇਰ ਜੱਪਾ ਜੇਰ ਜੋ ਰੋਕਿਆ?
ਹਾਂਜੀ, ਪਿਓਰ। ਜਮਾ ਓਕੇ ਆ ਪਈ ਹੈ ਜੀ।
ਠੀਕ ਹੈ, ਜੇਰ ਇਹਦੀ ਆ ਪਈ ਹੈ ਹਨਾ।
ਹਾਂਜੀ।
ਤੇ ਕਿੰਨਾ ਦੁੱਧ ਚੋਇਆ ਸਵੇਰੇ ਇਹਦਾ?
ਸਵੇਰੇ ਸੋਇਆ ਜੀ ਇਹ ਸਾਰੇ ਪੰਜ ਕਿਲੋ ਦੁੱਧ।
ਅੰਦਾਜ਼ਾ ਕਿੰਨਾ ਕੁ ਦੇ ਦੂਗੀ?
ਦੇ ਦੂ ਜੀ ਬਾਈ ਤੇਈ ਕਿਲੋ ਦੁੱਧ ਆਰਾਮ ਨਾਲ ਦੇ ਦੂ।
ਵੀਹ ਤੋਂ ਪਾਰ ਦੁੱਧ ਦੇ ਦੂਗੀ।
ਹਾਂਜੀ, ਆਰਾਮ।
ਚੋਣ ਚਵਾ ਧਾਰਾਂ ਦੀ ਓਕੇ ਆ?
ਜਮਾ ਓਕੇ ਜੀ।
ਭਾਅ ਇਹਦਾ ਕੀ ਆ?
ਭਾਅ ਦਾ ਪੈਂਹਠ ਹਜ਼ਾਰ ਮੰਗਦੇ।
ਗੁੰਜਾਇਸ਼ ਹੋ ਜੂਗੀ?
ਹਾਂ, ਮਾਨ ਤਾਨ ਤੋਰ ਵੀ।
ਤੋਰੇ ਬਾਹਰ ਨੂੰ। ਸੋ ਵੀਰੋ ਪਲੂਣ ਪਹਿਲਾ ਸੂਆ ਸੂਈ ਆ, ਕੀਮਤ ਇਹਦੀ ਹੈਗੀ ਆ ਪੈਂਹਠ ਹਜ਼ਾਰ ਰੁਪਈਆ। ਜੇ ਰਾਹ ਪਈ ਆ, ਬੱਚਾ ਇਹਨੇ ਦੇਤੀ ਬੱਚੀ, ਮਾੜੇ ਮਾੜੇ ਸਿੰਗ ਆ ਇਕੱਲੇ, ਬੱਚੀ ਬਹੁਤ ਪਿਆਰੀ ਆ ਪਿੱਛੇ, ਲੇਵਾ ਵਗੈਰਾ ਦੇਖੋ ਸਾਫ ਸੁਥਰਾ, ਧਾਰਾ ਧੁਰਾਂ ਦੀ ਓਕੇ ਆ। ਮੁੱਲ ਪੈਂਹਠ ਹਜ਼ਾਰ ਰੁਪਈਆ, ਮਾਨਤਾਨ ਇਹਦੇ ਵਿੱਚੋਂ ਹੋ ਜਾਣਾ। ਥਣ ਲੇਵੇ ਸਾਫ ਸੁਥਰੇ, ਚੰਗੀ ਜਿੰਦ ਜਾਨ ਵਾਲੀ, ਸੂਈ ਸਵਾਈ ਜਮਾ, ਧਾਰਾ ਧੁਰਾ ਓਕੇ ਆ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਮਾੜੇ ਮਾੜੇ ਸਿੰਗ ਆ ਇਕੱਲੇ ਬੱਚੀ ਦੇ। ਕੀਮਤ ਇਹਦੀ ਹੈਗੀ ਆ ਪੈਂਹਠ ਹਜ਼ਾਰ ਰੁਪਈਆ। ਤੇ ਨਿਆਣਾ ਪਾਉਂਦੀ ਆ ਵਧੀਆ।
ਹਾਂਜੀ ਹਾਂਜੀ ਹਾਂਜੀ।
ਅੱਗੇ ਦੋ ਨੰਬਰ ਵਹਿੜ ਜਿਹੜੀ ਸੂਈ ਵੀ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਈ ਆ?
ਹਾਂਜੀ। ਇਹ ਦੂਜਾ ਜੀ।
ਦੂਜਾ ਸੂਆ, ਕਿਆ ਇੱਕ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਹੋ ਗਏ ਜੀ ਵੀਹ ਬਾਈ ਦਿਨ।
ਵੀਹ ਬਾਈ ਦਿਨ। ਪਿੱਛੇ ਇਹਦੀ ਆ ਗਈ ਬੱਚੀ ਹਨਾ।
ਬੱਚੀ ਹੈ ਜੀ, ਹਾਂਜੀ।
ਕਿੰਨਾ ਦੁੱਧ ਹਾਜ਼ਰ ਹੈ ਇਸ ਵਕਤ?
ਇਸ ਟਾਈਮ ਇਹਦਾ ਦੁੱਧ ਹੋਊਗਾ ਜੀ ਅਠਾਰਾਂ ਕਿਲੋ ਦੁੱਧ। ਹਾਂਜੀ।
ਅਠਾਰਾਂ ਕਿਲੋ ਜਮਾ ਹਾਜ਼ਰ, ਨੌ ਕਿਲੋ ਟਾਈਮ ਦਾ।
ਹਾਂਜੀ ਹਾਂਜੀ। ਹਾਂਜੀ।
ਚੋਣ ਚਵਾ ਦੀ ਇੱਕ ਨੰਬਰ ਆ।
ਇੱਕ ਨੰਬਰ ਹੈ ਜੀ।
ਤੋਰੀ ਵੀਰੇ ਬਾਹਰ ਨੂੰ। ਇਹਦਾ ਭਾਅ ਕੀ ਰੱਖਿਆ?
ਇਹਦਾ ਪਚਵੰਜਾ ਹਜ਼ਾਰ।
ਮਾਨਤਾਨ ਹੋ ਜੂ?
ਹਾਂਜੀ।
ਅਠਾਰਾਂ ਲੀਟਰ ਜਿੰਨਾ ਕਹਤਾ ਨਿਬੜ ਜੂ।
ਹਾਂਜੀ।
ਪਿੱਛੇ ਬੱਚੀ ਆ, ਸੂਈ ਸਵਾਈ ਆ, ਮੁੱਲ ਇਹਦਾ ਹੈਗਾ ਪਚਵੰਜਾ ਹਜ਼ਾਰ।
ਹਾਂਜੀ। ਹਾਂਜੀ।
ਸੋ ਮੁੱਲ ਪਚਵੰਜਾ ਹਜ਼ਾਰ, ਸੂਈ ਸਵਾਈ, ਪਿੱਛੇ ਬੱਚੀ, ਸੂਈ ਨੂੰ ਹੋ ਗਿਆ ਲਗਭਗ ਅਠਾਰਾਂ ਵੀਹ ਦਿਨ। ਸੋ ਲੇਵਾ ਵਗੈਰਾ ਦੇਖ ਸਕਦਾ, ਸੋਹਣਾ ਸਾਫ ਸੁਥਰਾ।
ਹਾਂਜੀ।
ਵੀਡੀਓ ਕਵਰ ਕਰਦਾ ਟਾਈਮ ਆਪਣਾ ਇਸ ਵਕਤ ਲਗਭਗ ਇੱਕ ਸਾਢੇ ਬਾਰਾਂ ਦੇ ਅੜੇ ਗੜੇ ਜੇ ਹੈਗਾ, ਉਸ ਹਿਸਾਬ ਨਾਲ ਗੈਸ ਕਰ ਲਿਓ। ਸਾਢੇ ਬਾਰਾਂ ਵਜੇ ਪਿਆ, ਕਿਉਂਕਿ ਆਮ ਘਰਾਂ 'ਚ ਪਤਾ ਹੀ ਹੈ ਛੇ ਸਾਢੇ ਛੇ ਪੰਜ ਕੁ ਵਜੇ ਲਗਭਗ ਚਵਾਈ ਹੋ ਜਾਂਦੀ ਹੈ। ਸੋ ਜਿੰਦ ਜਾਨ ਚੰਗੀ ਆ, ਪਚਵੰਜਾ ਹਜ਼ਾਰ ਰੁਪਇਆ ਕੀਮਤ ਹੈ ਸਿਰਫ ਇਹਦੀ। ਅੱਗੇ ਤੇਰਾਂ ਨੰਬਰ ਜਿਹੜੀ ਗੱਭਣ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂੰਦੀ ਆ?
ਹਾਂਜੀ। ਇਹ ਦੂਜਾ ਜੀ।
ਦੂਜਾ ਸੂਆ ਸੂੰਦੀ ਆ। ਤੇ ਕੈ ਕੁ ਦਿਨ ਲੈਂਦੀ ਆ ਸੂਣ ਦੇ ਅਜੇ?
ਅੱਛਾ। ਇਹ ਲੈ ਜੂ ਯਾਰ ਪੰਜ ਛੇ ਦਿਨ ਜੀ ਰਾਮ।
ਪੰਜ ਛੇ ਕੁ ਦਿਨ ਬਾਕੀ, ਜਰਸੀ ਜਾ ਗਈ ਹਨਾ।
ਹਾਂਜੀ। ਹਾਂਜੀ।
ਦੁੱਧ ਕਿੰਨਾ ਦੇ ਦੂਗੀ?
ਪਲੂਣ ਨੇ ਦਿੱਤਾ ਜੀ ਇਹਨੇ ਪੰਦਰਾਂ ਕਿਲੋ ਦੁੱਧ। ਚੌਦਾਂ।
ਕਿੰਨਾ ਪਾ ਦੂ ਇਸ ਵਾਰ?
ਇਸ ਤਰ੍ਹਾਂ ਪਾ ਦੋ ਸਤਾਰਾਂ ਕਿਲੋ ਜੀ।
ਸਤਾਰਾਂ ਕਿਲੋ ਦੁੱਧ। ਇਹਦਾ ਭਾਅ ਕੀ ਆ ਤਿੰਨ ਨੰਬਰ ਦਾ?
ਹਾਂਜੀ। ਇਹਦਾ ਸੱਠ ਹਜ਼ਾਰ ਹੈ।
ਗੁੰਜਾਇਸ਼ ਹੋ ਜੂ?
ਮਾਨਤਾਨ ਕਰ ਦਿਆਂਗੇ ਜੀ।
ਸੱਠ ਹਜ਼ਾਰ ਚੋਂ ਮਾਨਤਾਨ, ਹਫਤਾ ਲੈ ਜੂ ਹਜੇ ਸੂਣ 'ਚ, ਇੱਕ ਹਫਤਾ ਸੂਣ 'ਚ ਬਾਕੀ, ਮੁੱਲ ਹੈਗਾ ਸੱਠ ਹਜ਼ਾਰ ਰੁਪਇਆ।
ਹਾਂਜੀ। ਹਾਂਜੀ, ਆਰਾਮ ਨਾਲ ਜੀ। ਹਾਂਜੀ।
ਸੋ ਮੂੰਹ ਮੱਥਾ ਦੇਖੋ, ਦੂਜਾ ਸੂਆ ਸੂੰਦੀ ਪਈ ਆ, ਰਾਜੀ ਲੇਵਾ ਲੂਵਾ ਚੰਗਾ ਸਾਫ ਸੁਥਰਾ ਸੋਹਣਾ, ਅੱਗੇ ਪਿੱਛੇ ਦਾ ਹਵਾਨਾ ਦਿਖਾਉਂਦੀ ਪਈ ਆ ਤੇ ਥਣ ਗੁਲਾਬੀ ਗੁਲਾਬੀ ਆ। ਰਾਜੀ ਬਹੁਤ ਆ, ਜਿੰਦ ਜਾਨ ਭਲੀ ਵੀ ਬਹੁਤ ਜ਼ਿਆਦਾ ਆ। ਮੁੱਲ ਸੱਠ ਹਜ਼ਾਰ ਰੁਪਇਆ, ਮਾਨਤਾਨ ਇਹਦੇ ਵਿੱਚ ਹੋ ਜਾਣਾ ਥੋੜਾ ਬਹੁਤਾ।
ਤੇ ਅੱਗੇ ਬਾਈ ਜੀ ਚਾਰ ਨੰਬਰ ਜਿਹੜੀ ਵਹਿੜ ਦੇਣੇ ਆਪਾਂ, ਇਹ ਕ੍ਰਾਸ ਆ ਗਈ ਹਨਾ?
ਹਾਂਜੀ। ਹਾਂਜੀ, ਕ੍ਰੋਸ।
ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜੇ ਹੁੰਦੀ ਜੀ।
ਕਿਆ ਕੁ ਦਿਨ ਲੈਂਦੀ ਆ ਸੂਣ ਦੇ?
ਇਹ ਵੀ ਲੈ ਜਾਓ ਅੱਠ ਦਿਨ ਜੀ ਆਰਾਮ।
ਅੱਠ ਕੁ ਦਿਨ ਸੂਣ ਚ ਬਾਕੀ।
ਹਾਂਜੀ।
ਤੇ ਦੁੱਧ ਕਿੰਨਾ ਕੁ ਦੇ ਦੂਗੀ ਜੀ?
ਜਦੋਂ ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ ਕਿਲੋ ਦੁੱਧ ਦੇ ਦੂ ਤੇ ਲੇਵਾ ਸਾਫ ਸੁਥਰਾ।
ਹਾਂਜੀ।
ਇਹਦਾ ਭਾਅ ਕੀ ਰੱਖਿਆ?
ਇਹਦਾ ਪੰਜਾਹ ਹਜ਼ਾਰ ਜੀ।
ਇਹਦਾ ਭਾਅ ਹੈਗਾ ਪੰਜਾਹ ਹਜ਼ਾਰ ਜੀ।
ਪੰਜਾਹ ਹਜ਼ਾਰ।
ਸੋ ਚੌਥੇ ਨੰਬਰ ਜਿਹੜੀ ਬੈੜ ਦੇਖੀ ਨੇ, ਪੰਜਾਹ ਹਜ਼ਾਰ ਭਾਅ ਤੇ ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ ਜੀ?
ਲੈ ਜੀ, ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਪੋਲੇ ਉਤਰੇ ਜੀ।
ਸੋ ਪੰਦਰਾਂ ਸੋਲਾਂ ਕਿਲੋ ਦੁੱਧ ਦੇ ਦੂ, ਮੁੱਲ ਸਿਰਫ ਪੰਜਾਹ ਹਜ਼ਾਰ ਰੁਪਈਆ। ਸੋ ਰਾਠੀ ਜੀ ਗਾਂ ਜਿਹਨੂੰ ਕਹਿੰਦੇ ਕ੍ਰਾਸ ਆ ਗਈ, ਉਹ ਚੀਜ਼ ਆ ਤੇ ਗਰਮੀ ਵਾਲਾ ਤੋਹਫਾ ਹੀ ਹੈ ਜਮਾ। ਚਾਰ ਨਗ ਦਿਖਾ ਤੇ ਦੋ ਸੂਈਆਂ ਵੇ, ਦੋ ਗੱਭਣਾਂ। ਨੰਬਰ ਬੋਲਿਓ ਜੀ ਦੁਬਾਰੇ ਆਪਣਾ।
ਇੱਕ ਤੇਰਾ ਵੀ ਦੱਸ ਦੇ, ਦੂਜਾ ਦੱਸ ਦੇ ਫਿਰ।
ਬਸ ਮੇਰਾ ਤਾਂ ਬੰਦ ਆ। ਉਹ ਬੰਦ ਆ ਯਾਰ।
ਅਠਾਨਵੇਂ ਸੱਤ ਸੌ ਇਕਿਆਸੀ ਜ਼ੀਰੋ ਜ਼ੀਰੋ ਅੱਠ ਸੌ ਇਕਵੰਜਾ ਜੀ।
ਖਾਸ ਬੱਬਰਾਂ ਦੇ ਕੋਠੇ ਬਰਨਾਲਾ ਸ਼ਹਿਰ ਤੋਂ।
ਬੱਬਰਾਂ ਦੇ ਕੋਠੇ, ਲੀਲਾ ਤੂੜੀ ਵਾਲਾ ਜੀ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੇਂ।